ਹੈਲੋ ਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। sidhuzboutique ਤੇ ਆਪ ਸਭ ਦਾ ਸਵਾਗਤ ਹੈ। ਹੋਪ ਸਭ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ। ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਮੈਂ ਇੱਕ ਰਿਕੁਐਸਟ ਕਰਾਂਗੀ, ਜੋ ਵੀ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਨੇ ਜਾਂ ਫਿਰ ਜਿਨ੍ਹਾਂ ਨੇ ਹਾਲੇ ਤੱਕ ਆਪਣਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਡੇਲੀ ਦੇ ਵਿੱਚ ਸਾਡੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ, ਤੇ ਸੋਹਣੇ ਸੋਹਣੇ ਸੂਟ ਬਾਈ ਕਰਦੇ ਰਹੋ। ਹਾਂਜੀ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਕੋਲ ਵੀ ਵੀਡੀਓ ਪਹੁੰਚ ਸਕੇ ਤੇ ਉਹ ਵੀ ਸੋਹਣੇ ਸੋਹਣੇ ਸੂਟ ਰੈਡੀ ਕਰਾ ਸਕਣ, ਠੀਕ ਹੈ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨਿਡਲ ਵਰਕ ਦੇ ਸੂਟ ਲੈ ਕੇ ਆਏ ਆ। ਤੁਹਾਨੂੰ ਆਪਾਂ ਦਿਖਾਵਾਂਗੇ ਦੋ ਸੂਟ ਨੇ, ਇਹ ਦੋਨੇ ਸਟਿਚ ਕੀਤੇ ਹੋਏ ਨੇ, ਆਰਡਰ ਤੇ ਰੈਡੀ ਹੋਏ ਹੋਏ ਸੂਟ ਨੇਗੇ, ਠੀਕ ਹੈ। ਦੇਖੋ, ਪਹਿਲਾ ਸੂਟ ਆਊਗਾ ਵਾਈਟ ਨਾਲ ਪਰਪਲ ਦਾ ਕੰਬੀਨੇਸ਼ਨ। ਦੇਖੋ, ਬਹੁਤ ਪਿਆਰੀ ਜਿਹੀ ਸ਼ਰਟ ਹੈ ਜਿਹੜੀ ਰੈਡੀ ਹੋਈ ਹੈ। ਸਟਿਚ ਕੀਤੇ ਹੋਏ ਸੂਟ ਰਹਿਣਗੇ ਦੋਨੋਂ ਅੱਜ ਦੇ। ਇਸ ਤਰ੍ਹਾਂ ਚੈੱਕ ਕਰ ਸਕਦੇ ਹੋ ਤੁਸੀਂ। ਦੇਖੋ, ਉੱਪਰ ਤੋਂ ਇਸ ਤਰ੍ਹਾਂ ਸਟਿਚ ਹੋਈ ਹੈ। ਪਹਿਲਾਂ ਮੈਂ ਇਸ ਦੀ ਸਟਿਚਿੰਗ ਵਾਲੀ ਲੁੱਕ ਹੈ ਜਿਹੜੀ ਉਹ ਦਿਖਾ ਰਹੀ ਹਾਂ। ਇਸ ਤਰ੍ਹਾਂ ਹੀ ਨੈਟ ਵਾਲੀ ਲੇਸ ਲਗਾ ਕੇ ਇਸ ਤੇ ਜੈਕਟ ਟਾਈਪ ਤੇ ਬਣਾਇਆ ਗਿਆ, ਠੀਕ ਹੈ। ਸੈਂਟਰ ਦੇ ਵਿੱਚ ਵਾਈਟ ਬਟਨ ਲਗਾਏ ਗਏ ਨੇ, ਵਾਈਟ ਕਲਰ ਦੇ ਨਾਲ ਬਹੁਤ ਸੋਹਣਾ ਕੰਬੀਨੇਸ਼ਨ ਕੀਤਾ ਗਿਆ। Then sleeves ਦੇ ਉੱਪਰ ਵੀ ਨੈਟ ਵਾਲੀ ਜਿਹੜੀ ਲੇਸ ਹੈ ਉਹ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ। Then ਨੀਚੇ ਆ ਜਾਊਗਾ ਆਪਣਾ ਇਸ ਤਰ੍ਹਾਂ ਇਹਦਾ ਸਾਰਾ ਹੀ ਸ਼ਰਟ ਦੇ ਉੱਪਰ ਵਰਕ ਆ ਜਾਊਗਾ। ਇਸ ਦੇ ਉੱਪਰ ਨਾ ਇਸ ਤਰ੍ਹਾਂ ਬੂਟੀ ਪਾਈ ਹੋਈ ਹੈ, ਨੀਚੇ ਤਿੰਨ ਫਿਰ ਦੋ ਤਿੰਨ ਦੋ, ਇਸ ਤਰ੍ਹਾਂ ਡਿਜ਼ਾਈਨ ਕਰਕੇ ਛੋਟੀ ਬੂਟੀ ਹੈ, ਇਹ ਬਹੁਤ ਸੋਹਣੀ ਲੱਗ ਰਹੀ ਹੈਗੀ, ਠੀਕ ਹੈ। ਇਹ ਆਪਣਾ ਨੀਡਲ ਵਰਕ ਹੈਗਾ। ਇਹਨਾਂ ਨੇ ਆਪਣੇ ਸਲੀਵਸ ਤੇ ਜਿਹੜਾ ਵਰਕ ਨਹੀਂ ਕਰਵਾਇਆ, ਜੇਕਰ ਤੁਸੀਂ ਚਾਹੋ ਤਾਂ ਤੁਸੀਂ ਕਰਵਾ ਸਕਦੇ ਹੋ, ਬਾਟਮ ਤੇ ਵੀ ਕਰਵਾ ਸਕਦੇ ਹੋ, ਠੀਕ ਹੈ। ਜਿੱਦਾਂ ਇਹਨਾਂ ਨੇ ਉੱਪਰ ਲੇਸਸ ਦੇ ਨਾਲ ਡਿਜ਼ਾਈਨ ਕਰਵਾਇਆ, ਤੁਸੀਂ ਇੱਥੇ ਪੂਰੀ ਸ਼ਰਟ ਦੇ ਵਿੱਚ ਬੂਟੀ ਵੀ ਰਖਵਾ ਸਕਦੇ ਹੋ, ਠੀਕ ਹੈ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿਸੇ ਵੀ ਤਰ੍ਹਾਂ ਨੂੰ ਡਿਜ਼ਾਈਨ ਨੂੰ ਹੈ ਜਿਹੜਾ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਆਪਣੇ ਕੋਲ ਸਟੱਫ ਹਰ ਤਰ੍ਹਾਂ ਦਾ, ਠੀਕ ਹੈ, ਵਰਕ ਹੋ ਗਿਆ ਹਰ ਇੱਕ ਡਿਜ਼ਾਈਨ ਦੇ ਵਿੱਚ। ਤੁਸੀਂ ਸਾਡੇ ਇੰਸਟਾਗ੍ਰਾਮ ਤੇ ਵੀ ਚੈੱਕ ਕਰ ਸਕਦੇ ਹੋ, ਆਪਣੇ ਕੋਲੋਂ ਵੀ ਡਿਜ਼ਾਈਨ ਨੇ ਜਿਹੜੇ ਦੇ ਸਕਦੇ ਹੋ ਤੁਸੀਂ, ਉਹਨਾਂ ਦੇ ਵਿੱਚੋਂ ਵੀ ਕੋਈ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਕਰਾ ਸਕਦੇ ਹੋ ਜੋ ਸਾਡੇ ਇੰਸਟਾ ਪੇਜ ਤੇ ਹੈਗਾ। ਬਾਕੀ ਹੁਣ ਮੈਂ ਦੂਸਰਾ ਸੂਟ ਦਿਖਾਉਂਗੀ। ਤੇ ਆਪਣੀ ਜਿਹੜੀ ਪੇਮੈਂਟ ਦਾ ਮੈਥਡ ਹੈ ਉਹ ਆਪਣੇ ਕੋਲ ਕੈਸ਼ ਔਨ ਡਿਲੀਵਰੀ ਨਹੀਂ ਹੈਗਾ ਜੀ। ਜੇਕਰ ਤੁਸੀਂ ਕੋਈ ਵੀ ਸੂਟ ਸਾਡੇ ਤੋਂ ਪ੍ਰਿੰਟ ਦੇ ਵਿੱਚ ਬਾਏ ਕਰ ਰਹੇ ਹੋ ਜਾਂ ਫਿਰ ਵਰਕ ਕਰਵਾ ਕੇ ਬਾਏ ਕਰ ਰਹੇ ਹੋ, ਹਨਾ, ਉਹ ਜੇ ਉਹ ਵੀ ਤੁਸੀਂ ਸੂਟ ਬਾਏ ਕਰੋਗੇ, ਉਹਨਾਂ ਦੀ ਜਿਹੜੀ ਪੇਮੈਂਟ ਹੈ ਤੁਸੀਂ ਸਾਨੂੰ ਜਾਂ ਤਾਂ ਆਨਲਾਈਨ ਕਿਸੇ ਵੀ ਮੈਥਡ ਰਾਹੀਂ ਕਰ ਸਕਦੇ ਹੋ ਜਾਂ ਫਿਰ ਤੁਸੀਂ ਸਾਡੇ ਕੋਲ ਵਿਜ਼ਿਟ ਵੀ ਕਰ ਸਕਦੇ ਹੋ, ਠੀਕ ਹੈ। ਹਾਂਜੀ, ਅਸੀਂ ਆਪਣੇ ਪਹਿਲੇ ਸੂਟ ਦੀ ਸ਼ਰਟ ਬਹੁਤ ਹੀ ਪਿਆਰੀ ਜਿਹੀ ਲੁੱਕ ਦਿੱਤੀ ਗਈ ਹੈ ਇਹਨੂੰ ਸਟਿਚਿੰਗ ਤੋਂ ਬਾਅਦ ਵੀ ਤੇ ਵਰਕ ਦੇ ਨਾਲ ਵੀ। ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਤੁਸੀਂ ਸਲੀਵਸ ਤੇ ਵੀ ਕਰਵਾ ਸਕਦੇ ਹੋ, ਤੁਸੀਂ ਇਸ ਦੇ ਵਿੱਚ ਉੱਪਰ ਜਿੱਦਾਂ ਇਹਨਾਂ ਦੇ ਨੈਕ ਦੇ ਕੋਲ ਹਨਾ ਲੇਸ ਲੱਗੀ ਹੋਈ ਹੈ, ਤੁਸੀਂ ਉੱਥੇ ਵੀ ਬੂਟੀ ਪਵਾ ਸਕਦੇ ਹੋ ਜੇਕਰ ਤੁਸੀਂ ਲੇਸ ਨਹੀਂ ਲਾਈਕ ਕਰਦੇ। ਬਾਕੀ ਤੁਸੀਂ ਬਾਟਮ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਇਹਦੀ ਬਾਟਮ ਹੈ ਜਿਹੜੀ ਪਲੇਨ ਬਾਟਮ ਰਹੂਗੀ ਕਾਟਨ ਦੀ। ਸ਼ਰਟ ਦਾ ਜੋ ਸਟੱਫ ਰਹੂਗਾ ਪੰਜਾਬੀ ਕਾਟਨ ਰਹੂਗਾ, ਠੀਕ ਹੈ। ਤੇ ਜਿਹੜੀ ਆਪਣੀ ਬਾਟਮ ਹੈਗੀ ਉਹ ਨਾਰਮਲ ਕਾਟਨ ਹੈ, ਠੀਕ ਹੈ। Then ਇਸ ਦਾ ਦੁਪੱਟਾ ਆ ਗਿਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਹੈਗਾ ਵਾਈਟ ਸ਼ੇਡ ਦੇ ਵਿੱਚ ਹੀ, ਠੀਕ ਹੈ। ਇਹ ਸੀ ਆਪਣਾ ਪਹਿਲਾ ਸੂਟ। ਹਾਂਜੀ, ਹੁਣ ਆ ਗਿਆ ਆਪਣਾ, ਸੌਰੀ, ਹਾਂਜੀ, ਹੁਣ ਨੈਕਸਟ ਸੂਟ ਆ ਗਿਆ। ਅੱਜ ਥੋੜਾ ਗਲਾ ਖਰਾਬ ਹੋ ਰਿਹਾ, ਸੋ ਪ੍ਰੋਬਲਮ ਆ ਰਹੀ ਹੈ ਆਵਾਜ਼ ਦੇ ਵਿੱਚ। ਹਾਂਜੀ, ਇਹ ਰਹੂਗਾ ਆਪਣਾ ਨੈਕਸਟ ਸੂਟ। ਇਹ ਆਊਗਾ ਕਾਟਨ ਬਰਬਰੀ ਦੇ ਉੱਪਰ। ਬਾਟਮ ਐਂਡ ਸ਼ਰਟ ਦਾ ਜੋ ਸਟੱਫ ਹੈ ਕਾਟਨ ਬਰਬਰੀ ਹੈ, ਠੀਕ ਹੈ। ਇਸ ਦੇ ਵਿੱਚ ਬਰੀਕ ਚੈੱਕ ਚੈੱਕ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋਗੇ। ਸਟਿਚ ਕੀਤਾ ਹੋਇਆ ਸੂਟ ਹੈ, ਬਹੁਤ ਸੋਹਣੀ ਲੁੱਕ ਹੈ ਇਹਦੀ ਸਟਿਚਿੰਗ ਤੋਂ ਬਾਅਦ ਜਿਹੜੀ ਰੈਡੀ ਹੋਈ ਹੈਗੀ। ਪਹਿਲਾਂ ਮੈਂ ਸਟੱਫ ਚੈੱਕ ਕਰਵਾ ਦਿੰਦੀ ਹਾਂ ਇੱਕ ਵਾਰ। ਇਸ ਤਰ੍ਹਾਂ ਦਾ ਸਟੱਫ ਰਹੂਗਾ। ਮੈਂ ਕੈਮਰੇ ਦੇ ਨਜ਼ਦੀਕ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਦੇ ਵਿੱਚ ਜਿਹੜਾ ਇਹਦਾ ਸੈਲਫ ਹੈ ਚੈੱਕ ਵਾਲਾ ਉਹ ਦਿਖਾਈ ਦੇਵੇ, ਠੀਕ ਹੈ। ਹਾਂਜੀ, ਦੇਖੋ ਇਸ ਦਾ ਘੇਰਾ ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈ, ਗੋਲ ਘੇਰਾ ਰੈਡੀ ਕਰਵਾਇਆ ਗਿਆ ਇਸ ਦਾ। ਏ ਸ਼ੇਪ ਦੇ ਵਿੱਚ ਇਹ ਸ਼ਰਟ ਹੈ ਜਿਹੜੀ ਸਟਿਚ ਕੀਤੀ ਗਈ ਹੈਗੀ, ਠੀਕ ਹੈ। ਲੂਜ਼ ਜਿਹੀ ਹੁੰਦੀ ਹੈ ਜਿੱਦਾਂ ਇਹ। ਦੇਖੋ ਘੇਰਾ ਬਹੁਤ ਸੋਹਣਾ ਲੱਗ ਰਿਹਾ ਗੋਲ ਸ਼ੇਪ ਦੇ ਵਿੱਚ। ਅੱਜ ਕੱਲ ਜੋ ਟ੍ਰੈਂਡ ਹੈ ਇਸ ਦਾ ਬਹੁਤ ਆ ਰਿਹਾ ਗੋਲ ਘੇਰ ਦਾ। ਹਾਂਜੀ, ਇਸ ਤਰ੍ਹਾਂ ਇਹਦੇ ਵਿੱਚ ਵਰਕ ਕੀਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਘੇਰੇ ਦੇ ਉੱਪਰ ਬਹੁਤ ਪਿਆਰਾ ਜਿਹਾ ਵਰਕ ਹੈ ਇਹ। ਥੋੜਾ ਨਜ਼ਦੀਕ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਇਸ ਤਰ੍ਹਾਂ ਨਾਲ ਬਹੁਤ ਸੋਹਣੀਆਂ ਇਹ ਜਿਹੜੇ ਫਲਾਰ ਨੇਗੇ ਬਣਾਏ ਗਏ ਨੇ, 5 ਫਲਾਰ ਨੇ ਜਿਹੜੇ ਘੇਰੇ ਦੇ ਉੱਪਰ ਨੇਗੇ। Then ਆ ਗਈਆਂ ਆਪਣੀਆਂ ਸਲੀਵਸ, ਬਹੁਤ ਪਿਆਰੀਆਂ ਇਹ ਸਲੀਵਸ ਨੇ ਜਿਹੜੀਆਂ ਰੈਡੀ ਕੀਤੀਆਂ ਗਈਆਂ ਨੇ। ਦੇਖੋ ਸਲੀਵਸ ਤੇ ਇਸ ਤਰ੍ਹਾਂ ਛੋਟੇ ਫਲਾਰ ਆ ਗਏ, ਠੀਕ ਹੈ। ਹਾਂਜੀ, ਬਾਕੀ ਆਪਣੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਘੇਰੇ ਨੂੰ, ਠੀਕ ਹੈ, ਤਿੰਨੋਂ ਸਾਈਡ ਤੇ। Then ਇਸ ਦੀਆਂ ਸਲੀਵਸ ਤੇ ਵੀ ਆਪਣੀ ਮੈਰੂਨ ਕਲਰ ਦੀ ਜਿਹੜੀ ਲੇਸ ਹੈ ਉਹ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਆਪਣੇ ਨੈਕ ਹੈ ਜਿਹੜੀ ਉਸ ਨੂੰ ਵੀ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰੀ ਜਿਹੀ ਨੈਕ ਲੱਗ ਰਹੀ ਹੈ, ਠੀਕ ਹੈ। ਬਾਕੀ ਆਪਣੇ ਇਸ ਦੇ ਉੱਪਰ ਨਾ ਜਿੱਦਾਂ ਆਪਣੇ ਕਸਟਮਰ ਹੁੰਦੇ ਨੇ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਵੀ ਉਹਨਾਂ ਨੂੰ ਸਟਿਚਿੰਗ ਪਸੰਦ ਹੁੰਦੀ ਉਦਾਂ ਹੀ ਕਰਵਾਉਂਦੇ ਨੇ। ਦੇਖੋ ਇਹਨਾਂ ਨੇ ਨਾ ਜੇਬਾਂ ਵੀ ਪਾਕਟ ਬਣਵਾਈਆਂ ਹੋਈਆਂ ਨੇ ਦੋਨੋਂ ਸਾਈਡ ਤੇ ਇਸ ਤਰ੍ਹਾਂ, ਠੀਕ ਹੈ। ਇਹ ਪਾਕਟ ਦੇ ਉੱਪਰ ਵੀ ਆਪਾਂ ਲੇਸ ਲਗਾਈ ਗਈ ਹੋਈ ਹੈ। ਦੇਖੋ ਤੁਸੀਂ ਇਹ ਸ਼ਰਟ ਦੇ ਵਿੱਚ ਜਿੱਦਾਂ ਇਹਨਾਂ ਨੇ ਘੇਰੇ ਤੇ ਇਸ ਤਰ੍ਹਾਂ ਵਰਕ ਕਰਵਾਇਆ ਹੈ ਨਾ, ਐਦਾਂ ਤੁਸੀਂ ਇਹ ਵਾਲੇ ਫਲਾਰ ਨੇ ਜਿਹੜੇ ਇਹਨਾਂ ਨੂੰ ਛੋਟੇ ਫਲਾਰ ਨੇ ਜਿੱਦਾਂ ਆਪਾਂ ਸਲੀਵਸ ਤੇ ਕੀਤੇ ਹੋਏ ਆ ਇਸ ਤਰ੍ਹਾਂ, ਇਹ ਛੋਟੇ ਫਲਾਰ ਨੂੰ ਘੇਰੇ ਦੇ ਉੱਪਰ ਵੀ ਬਣਵਾ ਸਕਦੇ ਹੋ ਹਨਾ, ਵਿੱਚ ਵੀ ਬੂਟੀ ਰਖਵਾ ਸਕਦੇ ਹੋ ਇਹੀ ਫਲਾਰ ਦੀ, ਪਾਕਟ ਦੇ ਉੱਪਰ ਵੀ ਕਰਵਾ ਸਕਦੇ ਹੋ, ਨੈਕ ਤੇ ਵੀ ਕਰਾ ਸਕਦੇ ਹੋ, ਬਾਟਮ ਤੇ ਵੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜਿੱਦਾਂ ਤੁਸੀਂ ਲਾਈਕ ਕਰਦੇ ਹੋ ਉਦਾਂ ਤੁਸੀਂ ਇਹ ਵਰਕ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ, ਠੀਕ ਹੈ। ਕਿਸੇ ਵੀ ਸਟੱਫ ਦੇ ਉੱਤੇ, ਕਿਸੇ ਵੀ ਕਲਰ ਦੇ ਉੱਤੇ, ਇਹ ਤੁਹਾਡੀ ਆਪਣੀ ਚੋਇਸ ਹੋਊਗੀ।
ਹਾਂਜੀ, ਇਹਦੀ ਬਾਟਮ ਬਿਲਕੁਲ ਪਲੇਨ ਰੱਖੀ ਗਈ ਹੈ, ਕੋਈ ਵਰਕ ਨਹੀਂ ਹੈ, ਕੋਈ ਲੇਸ ਵਗੈਰਾ ਨਹੀਂ ਲੱਗੀ ਹੋਈ ਉਸ ਤੇ। ਇਹ ਸੀ ਆਪਣੀ ਬਹੁਤ ਹੀ ਪਿਆਰੀ ਜਿਹੀ ਲੁੱਕ ਦੀ ਸ਼ਰਟ ਰੈਡੀ ਹੋਈ ਹੋਈ। ਦੇਖੋ, ਇਹ ਆ ਗਈ ਇਸ ਦੀ ਬਾਟਮ, ਬਿਲਕੁਲ ਪਲੇਨ ਹੈ ਬਾਟਮ ਇਸ ਦੀ, ਸਟ੍ਰੇਟ ਬਾਟਮ ਹੈ ਇਹ। Then ਆ ਗਈ ਇਸ ਦਾ ਦੁਪੱਟਾ। ਦੁਪੱਟਾ ਦੇਖੋ, ਆਪਣੇ ਸੂਟ ਦੇ ਉੱਪਰ ਦੁਪੱਟੇ ਨਾਲ ਦੀ ਮੈਰੂਨ ਤੇ ਸੂਟ ਨਾਲ ਦੀ ਦੁਪੱਟੇ ਉੱਪਰ ਮਸਟਰਡ ਲੇਸ ਹੈ ਜਿਹੜੀ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਦੁਪੱਟੇ ਦਾ ਜਿਹੜਾ ਸਟੱਫ ਆਊਗਾ, ਲਾਈਨਿੰਗ ਵਾਲਾ ਮਸ਼ਲੀਨ ਦਾ ਦੁਪੱਟਾ ਆਊਗਾ। ਇਹ ਬਹੁਤ ਸੋਹਣਾ ਸਟੱਫ ਹੈਗਾ। ਦੇਖੋ, ਬਹੁਤ ਸੋਹਣੀ ਜਿਹੀ ਜਿਹੜੀ ਆਪਣੀ ਲੇਸ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਦੁਪੱਟੇ ਦਾ ਸਟੱਫ ਵੀ ਬਹੁਤ ਪਿਆਰਾ ਹੈ। ਹਾਂਜੀ, ਤੁਸੀਂ ਸਾਡੇ ਤੋਂ ਹੈਂਡ ਵਰਕ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੇ ਸੂਟ ਰੈਡੀ ਕਰਵਾ ਸਕਦੇ ਹੋ ਐਂਡ ਆਪਣਾ needle work, machine work, paint, hand paint, ਹਰ ਤਰ੍ਹਾਂ ਦਾ ਵਰਕ ਆਪਣੇ ਕੋਲੇ ਅਵੇਲੇਬਲ ਹੈ, ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ। ਤੁਸੀਂ ਸਾਡੇ ਤੋਂ ਪਲੇਨ ਸਟੱਫ ਵੀ ਬਾਏ ਕਰ ਸਕਦੇ ਹੋ, ਪ੍ਰਿੰਟ ਦੇ ਵਿੱਚ ਵੀ ਸੂਟ ਨੇ ਜਿਹੜੇ ਬਾਏ ਕਰ ਸਕਦੇ ਹੋ। ਇਹਨਾਂ ਨੂੰ ਜੇਕਰ ਤੁਸੀਂ ਸਾਡੇ WhatsApp group ਦੇ ਵਿੱਚ ਐਡ ਹੋਣਾ ਚਾਹੁੰਦੇ ਹੋ, ਕਿਉਂਕਿ ਜ਼ਿਆਦਾਤਰ ਪ੍ਰਿੰਟ ਸੂਟਸ ਨੇ ਜਿਹੜੇ ਉਹਨਾਂ ਦੀਆਂ ਅਸੀਂ ਪਿਕਸ ਆਪਣੇ YouTube channel ਤੇ ਘੱਟ ਅਪਲੋਡ ਕਰ ਰਹੇ ਹਾਂ, ਉਹ ਗਰੁੱਪ ਦੇ ਵਿੱਚ ਅਸੀਂ ਡੇਲੀ ਦੇ ਵਿੱਚ ਅਪਡੇਟ ਕਰਦੇ ਰਹਿੰਦੇ ਹਾਂ। ਤੁਸੀਂ ਗਰੁੱਪ ਦੇ ਵਿੱਚ ਵੀ ਐਡ ਹੋ ਸਕਦੇ ਹੋ, ਆਪਣਾ ਕੰਟੈਕਟ ਨੰਬਰ ਸਾਨੂੰ ਦੇ ਸਕਦੇ ਹੋਗੇ, ਠੀਕ ਹੈ, ਜਾਂ ਫਿਰ ਸਾਡੇ ਤੋਂ ਗਰੁੱਪ ਦਾ, ਕਮਿਊਨਿਟੀ ਦਾ ਜਿਹੜਾ ਲਿੰਕ ਹੈ ਉਹ ਲੈ ਸਕਦੇ ਹੋ ਤੁਸੀਂ। ਸਾਡੇ ਨੀਚੇ ਦਿੱਤੇ ਗਏ ਕੰਟੈਕਟ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇੱਕ ਵਾਰ ਮੈਂ ਬੋਲ ਰਹੀ ਹਾਂ, ਨੰਬਰ ਹੈ ਜਿਹੜਾ ਸਾਡਾ 8699843315, ਠੀਕ ਹੈ। ਤੁਸੀਂ ਇਸ ਤੇ ਸਾਨੂੰ WhatsApp ਕਾਲ ਜਾਂ ਫਿਰ WhatsApp message ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਇਹ ਦੋਨੋਂ ਸੂਟ ਨੇ ਜਿਹੜੇ ਤੁਹਾਨੂੰ ਕਿੱਦਾਂ ਲੱਗੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਬਾਕੀ ਆਪਣੀ ਸ਼ਿਪਿੰਗ ਹੈ ਜਿਹੜੀ ਉਹ ਪੂਰੇ ਵਰਲਡ ਦੇ ਵਿੱਚ ਹੈ। ਤੁਸੀਂ ਕਿਸੇ ਵੀ ਜਗ੍ਹਾ ਤੇ ਬੈਠੇ ਹੋਵੋ, ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਡਿਜ਼ਾਈਨ ਤੁਸੀਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ। ਹਾਂਜੀ, ਬਾਕੀ ਆਪਾਂ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ ਹੋਰ ਸੋਹਣੇ ਸੋਹਣੇ ਸੂਟ ਲੈ ਕੇ। ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।